ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ। ਇਹ Novel ਹਰਜੀਤ ਕੌਰ ਵੱਲੋਂ ਲਿਖਿਆ ਗਿਆ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਿੰਮੀ ਤੇ ਰੋਹਨ ਦੋਵੇਂ ਇੱਕ ਕਾਲਜ ਵਿੱਚ ਬੀ ਏ ਕਰ ਰਹੇ ਸੀ। ਬਿੰਮੀ ਬਹੁਤ ਸੋਹਣੀ ਅਤੇ ਸਾਊ ਕੁੜੀ ਸੀ ਤੇ ਆਪਣੀ ਪੜ੍ਹਾਈ ਤੱਕ ਮਤਲਬ ਰੱਖਦੀ ਸੀ। ਰੋਹਨ ਪੜ੍ਹਨ ਵਿੱਚ ਠੀਕ ਠਾਕ ਹੀ ਸੀ, ਪਰ ਸਾਊ ਹੀ ਸੀ। ਰੋਹਨ ਨੂੰ ਬਿੰਮੀ ਬਹੁਤ ਚੰਗੀ ਲੱਗਦੀ ਸੀ। ਹਰ ਵੇਲੇ ਪੜ੍ਹਨ ਵਿੱਚ ਬਿਜ਼ੀ ਰਹਿਣਾ, ਕਿਸੇ ਨਾਲ ਜ਼ਿਆਦਾ ਗੱਲ ਨਾ ਕਰਨੀ। ਜਦੋਂ ਆਪਣੀਆਂ ਸਹੇਲੀਆਂ ਨਾਲ ਹੱਸਦੀ ਤਾਂ ਰੋਹਨ ਉਹਦੇ ਵੱਲ ਹੀ ਵੇਖਦਾ ਰਹਿੰਦਾ। ਇਸ ਤਰ੍ਹਾਂ ਰੋਹਨ ਜਿਹੜਾ ਥੋੜ੍ਹਾ ਬਹੁਤ ਪੜ੍ਹਦਾ ਸੀ, ਹੁਣ ਉਹ ਵੀ ਨਾ ਪੜ੍ਹ ਸਕਦਾ। ਉਹ ਬਿੰਮੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਬਿੰਮੀ ਉਸ ਵੱਲ ਜ਼ਿਆਦਾ ਧਿਆਨ ਨਾ ਦਿੰਦੀ। ਇੱਕ ਦਿਨ ਰੋਹਨ ਕਹਿੰਦਾ ਕਿ ਬਿੰਮੀ, ਮੈਨੂੰ ਆਪਣੀ ਇੰਗਲਿਸ਼ ਦੀ ਨੋਟਬੁੱਕ ਦੇ ਦੇ, ਮੇਰੇ ਇੰਗਲਿਸ਼ ਦੇ ਨੋਟਸ ਪੂਰੇ ਨਹੀਂ ਹੋਏ, ਪੂਰੇ ਕਰਕੇ ਕੱਲ੍ਹ ਵਾਪਸ ਕਰ ਦਿਆਂਗਾ। ਬਿੰਮੀ ਨੇ ਆਪਣੀ ਇੰਗਲਿਸ਼ ਦੀ ਨੋਟਬੁੱਕ ਉਸ ਨੂੰ ਦੇ ਦਿੱਤੀ। ਅਗਲੇ ਦਿਨ ਜਦੋਂ ਰੋਹਨ ਨੇ ਨੋਟਬੁੱਕ ਵਾਪਸ ਕਰਕੇ ਚਲਾ ਗਿਆ ਤਾਂ ਬਿੰਮੀ ਨੇ ਨੋਟਬੁੱਕ ਖੋਲ੍ਹੀ ਤਾਂ ਵਿੱਚੋਂ ਇੱਕ ਕਾਗਜ਼ ਥੱਲੇ ਡਿੱਗ ਪਿਆ। ਬਿੰਮੀ ਨੇ ਜਦੋਂ ਕਾਗਜ਼ ਚੁੱਕ ਕੇ ਖੋਲ੍ਹਿਆ ਤਾਂ ਉਸ ਵਿੱਚ ਕੁਝ ਲਿਖਿਆ ਹੋਇਆ ਸੀ। ਬਿੰਮੀ, ਮੈਂ ਤੇਰੀ ਨੋਟਬੁੱਕ ਬਹਾਨੇ ਨਾਲ ਹੀ ਲਈ ਸੀ ਕਿਉਂਕਿ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ। ਤੂੰ ਮੈਨੂੰ ਬਹੁਤ ਚੰਗੀ ਲੱਗਦੀ ਹੈ। ਮੈਂ ਤੈਨੂੰ ਬਹੁਤ ਚਾਹੁੰਦਾ ਹਾਂ ਤੇ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ ਹਾਂ। ਮੈਂ ਤੇਰੇ ਨਾਲ ਵਿਆਹ ਵੀ ਕਰਨਾ ਚਾਹੁੰਦਾ ਹਾਂ, ਪਰ ਇਹ ਸਭ ਤਾਂ ਤਾਂ ਹੀ ਹੋ ਸਕਦਾ ਜੇ ਮੈਂ ਪੜ੍ਹਾਈ ਪੂਰੀ ਕਰਾਂਗਾ। ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੇਰੇ ਤੋਂ ਬਿਲਕੁਲ ਪੜ੍ਹਿਆ ਨਹੀਂ ਜਾਂਦਾ। ਮੈਂ ਤਾਂ ਪਹਿਲਾਂ ਹੀ ਪੜ੍ਹਨ ਵਿੱਚ ਠੀਕ ਠਾਕ ਹਾਂ ਤੇ ਹੁਣ ਤੇ ਮੈਨੂੰ ਪਾਸ ਹੋਣ ਦੀ ਉਮੀਦ ਨਹੀਂ। ਪਲੀਜ਼ ਬਿੰਮੀ, ਮੇਰੇ ਨਾਲ ਗੱਲ ਕਰਿਆ ਕਰ, ਨਹੀਂ ਤਾਂ ਮੈਂ ਫੇਲ ਹੋ ਜਾਵਾਂਗਾ। ਬਿੰਮੀ ਇਹ ਕਾਗਜ਼ ਪੜ੍ਹ ਕੇ ਉੱਚੀ ਉੱਚੀ ਹੱਸਣ ਲੱਗੀ ਤੇ ਕਹਿੰਦੀ, ਵੇਖ ਵੱਡਾ ਮਜਨੂੰ, ਫੇਲ ਹੋ ਜਾਵੇਗਾ ਜੇ ਮੈਂ ਗੱਲ ਨਾ ਕੀਤੀ ਤਾਂ। ਬਿੰਮੀ ਦੀ ਸਹੇਲੀ ਰਮਨ ਪੁੱਛਣ ਲੱਗੀ ਕਿ ਕੀ ਹੋਇਆ, ਕੀ ਲਿਖਿਆ ਇਹਦੇ ਵਿੱਚ, ਇੰਨਾ ਹੱਸ ਰਹੀ ਆਂ? ਬਿੰਮੀ ਕਹਿੰਦੀ, ਆਹ ਵੇਖ ਰੋਹਨ ਨੇ ਕੀ ਲਿਖਿਆ। ਰਮਨ ਕਾਗਜ਼ ਤੇ ਲਿਖਿਆ ਪੜ੍ਹਨ ਲੱਗਦੀ ਹੈ ਤੇ ਬਿੰਮੀ ਨੂੰ ਕਹਿੰਦੀ ਕਿ ਤੂੰ ਉਸਦਾ ਮਖੌਲ ਨਾ ਉਡਾ, ਲਿਖਿਆ ਤਾਂ ਇੰਜ ਹੀ ਏ ਜਿਵੇਂ ਤੈਨੂੰ ਸੱਚੀ ਪਿਆਰ ਕਰਦਾ ਹੋਵੇ। ਤੂੰ ਉਹਦੇ ਨਾਲ ਗੱਲ ਕਰ ਲਿਆ ਕਰ, ਤੇਰਾ ਕੀ ਜਾਂਦਾ, ਉਹ ਵਿਚਾਰਾ ਪਾਸ ਹੋ ਜਾਵੇਗਾ। ਤੈਨੂੰ ਮੇਰੇ ਪਾਪਾ ਤੇ ਤੇ ਵੀਰੇ ਦਾ ਨਹੀਂ ਪਤਾ? ਜੇ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਕਿਸੇ ਮੁੰਡੇ ਨਾਲ ਗੱਲ ਕਰਦੀ ਹਾਂ ਤਾਂ ਮੇਰੀ ਪੜ੍ਹਾਈ ਉੱਥੇ ਹੀ ਬੰਦ। ਮੇਰੇ ਪਾਪਾ ਨੇ ਮੈਨੂੰ ਕਾਲਜ ਲਾਉਣ ਲੱਗੇ ਇਹੀ ਕਿਹਾ ਸੀ ਕਿ ਕੋਈ ਗਲਤੀ ਨਹੀਂ, ਸਾਡੀ ਇੱਜ਼ਤ ਦਾ ਧਿਆਨ ਰੱਖਣਾ।
ਵਿੰਮੀ ਦੇ ਘਰ ਉਸਦੇ ਮੰਮੀ ਪਾਪਾ ਤੇ ਵੱਡਾ ਭਰਾ ਵਿਪਨ ਸੀ। ਮੰਮੀ ਪਾਪਾ ਉਸ 'ਤੇ ਪੂਰੀ ਸਖਤੀ ਰੱਖਦੇ ਸਨ, ਤੂੰ ਕੁੜੀ ਹੈਂ, ਇੰਜ ਨਹੀਂ ਕਰਨਾ, ਆਹ ਨਹੀਂ ਕਰਨਾ, ਪਰ ਵਿਪਨ ਉਸ ਨਾਲ ਬਹੁਤ ਪਿਆਰ ਕਰਦਾ ਸੀ। ਵਿੰਮੀ ਉਹ ਚਿੱਠੀ ਪਾੜਨ ਲੱਗੀ ਪਰ ਰਮਨ ਨੇ ਫੜ ਲਈ। ਕਹਿੰਦੀ, ਉਹਨੇ ਐਨੇ ਪਿਆਰ ਨਾਲ ਲਿਖਿਆ ਤੇ ਤੂੰ ਪਾੜ ਦੇਣ ਲੱਗੀ ਹੈਂ, ਤੇ ਵਿੰਮੀ ਦੀ ਕਾਪੀ ਵਿੱਚ ਰੱਖ ਦਿੱਤੀ। ਵਿੰਮੀ ਘਰ ਜਾ ਕੇ ਪੜ੍ਹਨ ਲੱਗੀ ਤਾਂ ਉਹ ਚਿੱਠੀ ਫਿਰ ਉਹਦੇ ਹੱਥ ਵਿੱਚ ਆ ਗਈ। ਉਹ ਪਾੜਨ ਲੱਗੀ ਸੀ ਕਿ ਉਸਦੇ ਮੰਮੀ ਕਮਰੇ ਵਿੱਚ ਆ ਗਏ ਤੇ ਉਸਨੇ ਚਿੱਠੀ ਕਾਪੀ ਵਿੱਚ ਲੁਕੋ ਦਿੱਤੀ। ਮੰਮੀ ਕਮਰੇ ਤੋਂ ਬਾਹਰ ਗਏ ਤਾਂ ਵਿੰਮੀ ਸੋਚਦੀ ਹੈ ਕਿ ਸ਼ਾਇਦ ਰੋਹਨ ਸੱਚੀ ਹੀ ਉਸ ਨੂੰ ਪਿਆਰ ਕਰਦਾ ਹੋਵੇ, ਪਰ ਜੇ ਮੰਮੀ ਪਾਪਾ ਨੇ ਵੇਖ ਲਈ, ਤੇ ਉਹ ਚਿੱਠੀ ਦੇ ਛੋਟੇ-ਛੋਟੇ ਟੁਕੜੇ ਕਰਕੇ ਨਾਲੀ ਵਿੱਚ ਸੁੱਟ ਦਿੰਦੀ ਹੈ ਤਾਂ ਜੋ ਉਸਦੇ ਮੰਮੀ ਪਾਪਾ ਨਾ ਵੇਖ ਲੈਣ। ਵਿੰਮੀ ਨੇ ਮੰਮੀ ਪਾਪਾ ਦੇ ਡਰ ਤੋਂ ਚਿੱਠੀ ਤਾਂ ਪਾੜ ਕੇ ਸੁੱਟ ਦਿੱਤੀ, ਪਰ ਉਸਦੇ ਮਨ ਵਿੱਚ ਰੋਹਨ ਦਾ ਖਿਆਲ ਵਾਰ-ਵਾਰ ਆ ਰਿਹਾ ਸੀ। ਉਹ ਸੋਚਦੀ ਹੈ ਕਿ ਜੇ ਮੈਂ ਰੋਹਨ ਨਾਲ ਗੱਲ ਨਾ ਕੀਤੀ ਤਾਂ ਕਿਤੇ ਉਹ ਸੱਚੀ ਹੀ ਫੇਲ ਨਾ ਹੋ ਜਾਵੇ। ਕੀ ਉਹ ਮੈਨੂੰ ਸੱਚੀ ਪਿਆਰ ਕਰਦਾ ਹੈ? ਇਹ ਉਹ ਸੋਚਦੀ ਹੈ ਕਿ ਰੋਹਨ ਭਾਵੇਂ ਫੇਲ ਨਾ ਹੋਵੇ, ਪਰ ਮੈਂ ਰੋਹਨ ਦੇ ਚੱਕਰ ਵਿੱਚ ਪੈ ਗਈ ਤਾਂ ਜ਼ਰੂਰ ਫੇਲ ਹੋ ਜਾਵਾਂਗੀ, ਤੇ ਉਹ ਰੋਹਨ ਦੇ ਖਿਆਲ ਨੂੰ ਮਨ ਵਿੱਚੋਂ ਕੱਢ ਕੇ ਪੜ੍ਹਨ ਲੱਗੀ। ਅਗਲੇ ਦਿਨ ਉਹ ਰੋ ਤੇ ਰਮਨ ਕਾਲਜ ਪਹੁੰਚੀਆਂ ਤਾਂ ਰੋਹਨ ਜਿਵੇਂ ਉਹਦੀ ਉਡੀਕ ਵਿੱਚ ਹੀ ਖੜ੍ਹਾ ਹੋਵੇ। ਰਮਨ ਕਹਿੰਦੀ, ਯਾਰ ਤੇਰਾ ਰਾਂਝਾ ਲੱਗਦਾ ਤੇਰੀ ਹੀ ਉਡੀਕ ਕਰ ਰਿਹਾ ਹੈ। ਇਹੋ ਜਿਹੇ ਰਾਂਝੇ ਬਥੇਰੇ ਹੁੰਦੇ ਨੇ, ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਆਪ ਕੰਨੀ ਖਿਸਕਾ ਜਾਂਦੇ ਹਨ। ਬਿੰਮੀ ਤੇ ਰੋਹਨ ਵੱਲ ਬਿਨਾਂ ਵੇਖੇ ਕਲਾਸ ਵਿੱਚ ਆ ਜਾਂਦੀ ਹੈ। ਉਹਨਾਂ ਨੇ ਕਲਾਸ ਵਿੱਚ ਆਉਣ ਤੋਂ ਬਾਅਦ ਰੋਹਨ ਵੀ ਕਲਾਸ ਵਿੱਚ ਆ ਕੇ ਬੈਠ ਜਾਂਦਾ, ਪਰ ਅੱਜ ਉਹ ਕਲਾਸ ਵਿੱਚ ਚੁੱਪਚਾਪ ਬੈਠਾ ਰਹਿੰਦਾ। ਪ੍ਰੋਫੈਸਰ ਦੇ ਲੈਕਚਰ ਸਮੇਂ ਵੀ ਉਹ ਬੇਧਿਆਨੀ ਨਾਲ ਬੈਠਾ ਰਿਹਾ। ਬਿੰਮੀ ਉਹ ਵੇਖ ਰੋਹਨ ਵੱਲ, ਉਹਦਾ ਪੜ੍ਹਾਈ ਵਿੱਚ ਵੀ ਧਿਆਨ ਨਹੀਂ, ਉਹਨੂੰ ਪ੍ਰੇਮ ਰੋਗ ਲੱਗ ਗਿਆ, ਰਮਨ ਹੌਲੀ ਜਿਹੀ ਬਿੰਮੀ ਨੂੰ ਕਹਿੰਦੀ। ਬਿੰਮੀ ਨੇ ਰੋਹਨ ਵੱਲ ਵੇਖਿਆ ਤਾਂ ਉਹ ਬੁੱਤ ਦੀ ਤਰ੍ਹਾਂ ਬੈਠਾ ਸੀ, ਪਰ ਅਚਾਨਕ ਉਸਨੇ ਬਿੰਮੀ ਵੱਲ ਵੇਖਿਆ। ਦੋਹਾਂ ਦੀਆਂ ਨਜ਼ਰਾਂ ਮਿਲੀਆਂ ਤਾਂ ਬਿੰਮੀ ਦੇ ਅੰਦਰ ਇੱਕ ਅਜੀਬ ਬਿਸਮਾਦੀ ਝਰਨਾਹਟ ਜਿਹੀ ਹੋਈ ਤੇ ਉਸਨੇ ਮੁਸਕਰਾ ਕੇ ਅੱਖਾਂ ਥੱਲੇ ਕਰ ਲਈਆਂ। ਬਿੰਮੀ ਦੀ ਮੁਸਕਰਾਹਟ ਨਾਲ ਜਿਵੇਂ ਰੋਹਨ ਨੂੰ ਉਸਦਾ ਜਵਾਬ ਮਿਲ ਗਿਆ ਤੇ ਉਸਦਾ ਮਨ ਖੜ ਗਿਆ। ਉਸਨੇ ਫਿਰ ਬਿੰਮੀ ਵੱਲ ਵੇਖਿਆ ਤਾਂ ਬਿੰਮੀ ਵੀ ਉਸ ਵੱਲ ਵੇਖ ਰਹੀ ਸੀ। ਰੋਹਨ ਨੇ ਉਸਦੀ ਮੁਸਕਰਾਹਟ ਦਾ ਜਵਾਬ ਵੀ ਮੁਸਕਰਾ ਕੇ ਦੇ ਦਿੱਤਾ ਤੇ ਇਸ ਤਰ੍ਹਾਂ ਦੋ ਦਿਲਾਂ ਦੇ ਪਿਆਰ ਵਾਲੀ ਕਹਾਣੀ ਸ਼ੁਰੂ ਹੋ ਗਈ। ਰੋਹਨ ਤੇ ਬਿੰਮੀ ਨੇ ਕਦੇ ਇੱਕ ਦੂਜੇ ਨਾਲ ਗੱਲ ਨਹੀਂ ਕੀਤੀ ਸੀ, ਪਰ ਉਹਨਾਂ ਦੀਆਂ ਅੱਖਾਂ ਹੀ ਇੱਕ ਦੂਜੇ ਨਾਲ ਪਿਆਰ ਦਾ ਅਹਿਸਾਸ ਕਰਾ ਦਿੰਦੀਆਂ ਸੀ। ਰੋਹਨ ਹੁਣ ਮਨ ਲਗਾ ਕੇ ਪੜ੍ਹਨ ਲੱਗਾ।
ਵਿੰਮੀ ਤਾਂ ਪਹਿਲਾਂ ਹੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਹਨਾਂ ਦੇ ਪਿਆਰ ਦੀ ਇੱਕੋ ਇੱਕ ਗਵਾਹ ਵਿੰਮੀ ਦੀ ਸਹੇਲੀ ਰਮਨ ਹੀ ਸੀ। ਰੋਹਨ ਨੇ ਤਾਂ ਆਪਣੇ ਦੋਸਤਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਸੀ ਕਿ ਉਸ ਨੂੰ ਵਿੰਮੀ ਨਾਲ ਪਿਆਰ ਹੈ। ਉਹ ਇਸ ਦੀ ਪੂਰੀ ਇੱਜ਼ਤ ਕਰਦਾ ਸੀ ਤੇ ਉਸ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ ਸੀ। ਰਮਨ, ਪਲੀਜ਼ ਸਾਡੇ ਬਾਰੇ ਕਿਸੇ ਨਾਲ ਗੱਲ ਨਾ ਕਰੀਂ। ਜੇ ਮੇਰੇ ਮੰਮੀ ਪਾਪਾ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਮੈਨੂੰ ਪੜ੍ਹਨ ਨਹੀਂ ਦੇਣਾ। ਲੈ ਯਾਰ, ਤੈਨੂੰ ਮੇਰੀ ਦੋਸਤੀ 'ਤੇ ਯਕੀਨ ਨਹੀਂ? ਰਮਨ ਨੇ ਕਿਹਾ। ਯਕੀਨ ਤੇ ਹੈ, ਪਰ ਦੁਨੀਆ ਤੋਂ ਡਰ ਲੱਗਦਾ। ਬਸ ਤੂੰ ਇਹ ਸਮਝ ਲੈ ਕਿ ਮੈਨੂੰ ਇਹ ਗੱਲ ਪਤਾ ਨਹੀਂ। Thanks ਯਾਰ, ਬਸ ਮੈਂ ਆਪਣੀ ਪੜ੍ਹਾਈ ਪੂਰੀ ਕਰ ਲਵਾਂ, ਫਿਰ ਅੱਗੇ ਵੇਖਾਂਗੇ ਕੀ ਹੁੰਦਾ। ਕੁਝ ਨਹੀਂ ਹੁੰਦਾ, ਪਿਆਰ ਸੱਚਾ ਹੋਵੇ ਤਾਂ ਰੱਬ ਵੀ ਉਸਦੀ ਗਵਾਹੀ ਭਰਦਾ, ਕੋਈ ਨਾ ਕੋਈ ਰਾਹ ਕੱਢ ਦਿੰਦਾ ਹੈ। ਇਸ ਤਰ੍ਹਾਂ ਪਹਿਲਾ ਸਾਲ ਲੰਘ ਗਿਆ। ਵਿੰਮੀ ਦੇ ਨਾਲ ਰੋਹਨ ਵੀ ਚੰਗੇ ਨੰਬਰਾਂ ਨਾਲ ਪਾਸ ਹੋ ਗਿਆ। ਰੋਹਨ ਦੀ ਭੈਣ ਵੀ ਇਸੇ ਕਾਲਜ ਵਿੱਚ ਬੀ ਏ ਫਾਈਨਲ ਵਿੱਚ ਪੜ੍ਹਦੀ ਸੀ, ਪਰ ਉਸ ਨੂੰ ਵੀ ਰੋਹਨ ਤੇ ਵਿੰਮੀ ਬਾਰੇ ਕੁਝ ਪਤਾ ਨਹੀਂ ਸੀ। ਵਿੰਮੀ ਤੇ ਰੋਹਨ ਦੇ ਪਿਆਰ ਦੇ ਅਹਿਸਾਸ ਨੂੰ ਮਾਣਦੇ ਹੋਏ ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਧਿਆਨ ਵਿੱਚ ਰੱਖਦਿਆਂ ਕਦੇ ਇੱਕ ਦੂਜੇ ਦੇ ਕੋਲ ਵੀ ਨਹੀਂ ਖੜ੍ਹੇ ਸਨ। ਪਰ ਉਹਨਾਂ ਦੇ ਦਿਲ ਜਾਣਦੇ ਸਨ ਕਿ ਉਹ ਇੱਕ ਦੂਜੇ ਨੂੰ ਵੇਖੇ ਬਿਨਾਂ ਨਹੀਂ ਰਹਿ ਸਕਦੇ ਤੇ ਉਹ ਆਪਣੀ ਪੜ੍ਹਾਈ ਵੀ ਮਨ ਲਗਾ ਕੇ ਕਰ ਰਹੇ ਸਨ। ਉਹਨਾਂ ਦੇ ਬੀ ਏ ਫਾਈਨਲ ਦੇ ਪੇਪਰ ਹੋਣ ਵਾਲੇ ਸੀ ਤੇ ਵਿੰਮੀ ਪੇਪਰਾਂ ਤੋਂ ਪਹਿਲਾਂ ਫ੍ਰੀ ਸੀ ਤੇ ਘਰ ਬੈਠ ਕੇ ਪੇਪਰਾਂ ਦੀ ਤਿਆਰੀ ਕਰ ਰਹੀ ਸੀ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਸੀ ਤੇ ਵਿੰਮੀ ਦੀ ਮੰਮੀ ਨੀਨਾ ਗੁਪਤਾ ਨੇ ਪਹਿਲਾਂ ਮਹਿਲਾ ਦਿਵਸ 'ਤੇ ਭਾਸ਼ਣ ਦੇਣ ਜਾਣਾ ਸੀ, ਕਿਉਂਕਿ ਉਹ ਸ਼ਹਿਰ ਦੇ ਮਹਿਲਾ ਮੰਡਲ ਦੀ ਪ੍ਰਧਾਨ ਸੀ। ਉਸ ਦੀ ਮੰਮੀ ਤਿਆਰ ਹੋ ਰਹੀ ਸੀ। ਮੰਮਾ, ਮੈਂ ਵੀ ਤੁਹਾਡੇ ਨਾਲ ਜਾਵਾਂਗੀ, ਮੇਰਾ ਮਾਈਂਡ ਵੀ ਥੋੜ੍ਹਾ ਫਰੈਸ਼ ਹੋ ਜਾਵੇਗਾ। ਬੇਟਾ, ਤੇਰੇ ਪੇਪਰ ਹਨ, ਤੂੰ ਪੜ੍ਹਾਈ ਕਰ, ਉੱਥੇ ਤੂੰ ਕੀ ਕਰੇਂਗੀ? ਨਹੀਂ ਮੰਮਾ, ਮੇਰੀ ਤਿਆਰੀ ਹੋ ਗਈ ਏ, ਮੈਂ ਥੋੜ੍ਹਾ ਰੈਸਟ ਕਰਨੀ ਹੈ, ਘਰ ਮੈਂ ਇਕੱਲੀ ਬੋਰ ਹੋਵਾਂਗੀ। ਪਾਪਾ ਵੀ ਘਰ ਨਹੀਂ ਤੇ ਵੀਰਾ ਵੀ, ਮੈਨੂੰ ਇਕੱਲੀ ਨੂੰ ਡਰ ਲੱਗਦਾ ਹੈ। ਚੱਲ ਫਿਰ ਜਲਦੀ ਤਿਆਰ ਹੋ ਜਾ। ਮੈਂ ਤਾਂ ਤਿਆਰ ਹਾਂ, ਲੇਟ ਹੋ ਜਾਵਾਂਗੇ। ਵਿੰਮੀ ਛੇਤੀ-ਛੇਤੀ ਤਿਆਰ ਹੋ ਕੇ ਆ ਜਾਂਦੀ ਹੈ। ਉਹਦੇ ਮੰਮੀ ਤੇ ਉਹ ਜਲਦੀ ਨਾਲ ਆਟੋ ਲੈ ਕੇ ਇੱਕ ਸਕੂਲ ਵਿੱਚ ਪਹੁੰਚ ਜਾਂਦੀਆਂ ਹਨ। ਉੱਥੇ ਬਹੁਤ ਸਾਰੀਆਂ ਗਰੀਬ ਔਰਤਾਂ, ਲੜਕੀਆਂ ਆ ਕੇ ਬੈਠੀਆਂ ਹੋਈਆਂ ਸਨ। ਸ਼ਾਇਦ ਉਹਨਾਂ ਨੂੰ ਬੁਲਾਇਆ ਗਿਆ ਸੀ। ਸਟੇਜ 'ਤੇ ਕਾਫੀ ਅਸਰ ਰਸੂਖ ਵਾਲੀਆਂ ਸ਼ਖਸੀਅਤ ਬੈਠੀਆਂ ਹੋਈਆਂ ਸਨ। ਵਿੰਮੀ ਤੇ ਉਸਦੇ ਮੰਮੀ ਵੀ ਸਟੇਜ 'ਤੇ ਆ ਗਏ ਤੇ ਮਹਿਲਾ ਮੰਡਲ ਦੀਆਂ ਔਰਤਾਂ ਤੇ ਹੋਰ ਮੈਂਬਰਾਂ ਨੇ ਉਹਨਾਂ ਦਾ ਉੱਠ ਕੇ ਸਵਾਗਤ ਕੀਤਾ।
ਬਿੰਮੀ ਦੀ ਮੰਮੀ ਨੇ ਸਭ ਨੂੰ ਦੱਸਿਆ, ਇਹ ਮੇਰੀ ਬੇਟੀ ਬਿੰਮੀ ਹੈ। ਬਿੰਮੀ ਨੇ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਮੈਮ, ਗੁਪਤਾ ਸਾਹਿਬ ਨਹੀਂ ਆਏ? ਮਹਿਲਾ ਮੰਡਲ ਦੀ ਸਕੱਤਰ ਰੇਨੂ ਵਰਮਾ ਨੇ ਪੁੱਛਿਆ। ਨਹੀਂ, ਉਹ ਕਾਰੋਬਾਰ ਦੇ ਸਿਲਸਿਲੇ ਵਿੱਚ ਦਿੱਲੀ ਗਏ ਹੋਏ ਹਨ। ਚਲੋ ਸ਼ੁਰੂ ਕਰੀਏ ਪ੍ਰੋਗਰਾਮ। ਪ੍ਰੈਸ ਵਾਲੇ ਆ ਜਾਣ, ਫੇਰ ਸ਼ੁਰੂ ਕਰਦੇ ਹਾਂ, ਤਾਂ ਹੀ ਫੋਟੋ ਅਖਬਾਰ ਵਿੱਚ ਛਪੇਗੀ। ਐਨੀ ਦੇਰ ਨੂੰ ਪੱਤਰਕਾਰ ਉੱਥੇ ਪੁੱਜ ਗਏ ਤੇ ਨੀਨਾ ਉੱਠ ਕੇ ਭਾਸ਼ਣ ਦੇਣ ਲੱਗੀ। ਮੇਰੀਆਂ ਭੈਣਾਂ, ਮਾਤਾਵਾਂ ਤੇ ਬੱਚਿਓ, ਪਹਿਲਾਂ ਤਾਂ ਆਪ ਸਭ ਨੂੰ ਮਹਿਲਾ ਦਿਵਸ ਦੀਆਂ ਸ਼ੁਭ ਕਾਮਨਾਵਾਂ। ਅੱਜ ਮਹਿਲਾ ਦਿਵਸ ਹੈ ਤੇ ਇਹ ਅਸੀਂ ਔਰਤ ਦੇ ਸਨਮਾਨ ਲਈ ਮਨਾਉਂਦੇ ਹਾਂ। ਸਨਮਾਨ ਤਾਂ ਤੁਹਾਡਾ ਹੀ ਹੋਣਾ ਹੈ, ਸਾਨੂੰ ਤਾਂ ਭੀਖ ਦੇਣ ਲਈ ਹੀ ਸੱਦਿਆ। ਔਰਤਾਂ ਵਿੱਚ ਬੈਠੀ ਇੱਕ ਲੜਕੀ ਬੋਲੀ। ਚੱਲ ਚੁੱਪ ਕਰ, ਜੋ ਮਿਲੇਗਾ ਉਹੀ ਸਹੀ, ਆਪਾਂ ਕਿਹੜਾ ਮੁੱਲ ਤਾਰਨਾ ਹੈ। ਔਰਤ ਮਰਦ ਦੋਵੇਂ ਬਰਾਬਰ ਹਨ। ਜੇ ਮਰਦ ਕਮਾਉਂਦਾ ਤਾਂ ਔਰਤ ਘਰ ਸੰਭਾਲਦੀ ਹੈ। ਅੱਜ ਕੱਲ੍ਹ ਤਾਂ ਔਰਤ ਮਰਦ ਦੇ ਬਰਾਬਰ ਕਮਾ ਰਹੀ ਹੈ। ਔਰਤ ਤੋਂ ਬਿਨਾਂ ਮਰਦ ਅਧੂਰਾ ਹੁੰਦਾ ਹੈ। ਸਾਨੂੰ ਆਪਣੇ ਧੀਆਂ ਪੁੱਤਾਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ। ਐਮ ਐਲ ਏ ਸਾਹਿਬ ਆਏ ਤਾਂ ਉਹ ਥੋੜ੍ਹਾ ਔਰਤਾਂ ਬਾਰੇ ਬੋਲ ਕੇ ਗਰੀਬ ਔਰਤਾਂ ਨੂੰ ਰਾਸ਼ਨ ਦੇ ਪੈਕਟ ਵੰਡ ਕੇ ਫੋਟੋਆਂ ਖਿਚਵਾਈਆਂ ਤੇ ਮਹਿਲਾ ਮੰਡਲ ਦੀ ਪ੍ਰਧਾਨ ਨੀਨਾ ਗੁਪਤਾ ਨੂੰ ਸਨਮਾਨਿਤ ਕਰਕੇ ਚਲੇ ਗਏ। ਬਾਕੀ ਔਰਤਾਂ ਨੂੰ ਨੀਨਾ ਗੁਪਤਾ ਤੇ ਮਹਿਲਾ ਮੰਡਲ ਦੀਆਂ ਦੂਜੇ ਮੈਂਬਰਾਂ ਨੇ ਰਾਸ਼ਨ ਦੇ ਪੈਕਟ ਦੇ ਦੇ ਕੇ ਫੋਟੋਆਂ ਖਿਚਵਾਈਆਂ ਤਾਂ ਉਹ ਸਭ ਔਰਤਾਂ ਚਲੀਆਂ ਗਈਆਂ। ਮਹਿਲਾ ਮੰਡਲ ਮੈਂਬਰ ਹੁਣ ਆਪਣਾ ਹਿੱਸਾ ਵੰਡਣ ਲੱਗੀਆਂ। ਰਾਸ਼ਨ ਦੇ ਪੈਕਟਾਂ ਦਾ ਢੇਰ ਲੱਗਿਆ ਹੋਇਆ ਸੀ। ਆਹ ਸਾਰਾ ਰਾਸ਼ਨ ਆਪਣੇ ਲਈ ਹੀ ਹੈ। ਉਹਨਾਂ ਦੇ ਮੈਂ ਪੰਜ ਕਿੱਲੋ ਦੀ ਥਾਂ ਤਿੰਨ ਕਿੱਲੋ ਆਟਾ ਦੇ ਦੋ ਕਿੱਲੋ ਦੀ ਥਾਂ ਇੱਕ ਕਿੱਲੋ ਦਾਲ ਪਾਈ ਹੋਈ ਫੋਟੋ ਹੀ ਖਿਚਵਾਉਣੀ ਸੀ। ਉਹਨਾਂ ਕਿਹੜਾ ਮੁੱਲ ਦਿੱਤਾ ਸੀ? ਨੀਨਾ ਗੁਪਤਾ ਨੇ ਹੱਸਦੀ ਹੋਈ ਨੇ ਕਿਹਾ। ਰੇਨੂ ਜੀ, ਤੁਸੀਂ ਆਪਣੀ ਗੱਡੀ ਵਿੱਚ ਤੁਸੀਂ ਮੇਰੇ ਹਿੱਸੇ ਦਾ ਰਾਸ਼ਨ ਵੀ ਰੱਖ ਲਓ, ਮੈਂ ਤਾਂ ਟੈਕਸੀ ਤੇ ਜਾਣਾ। ਕੋਈ ਨਹੀਂ ਮੈਮ, ਤੁਹਾਨੂੰ ਪਹਿਲਾਂ ਗੱਡੀ ਤੇ ਛੱਡ ਆਉਂਦੀ ਹਾਂ, ਫਿਰ ਆਪਣਾ ਲੈ ਜਾਵਾਂਗੀ। ਧੰਨਵਾਦ ਤੁਹਾਡਾ ਜੇ ਛੱਡ ਆਓ ਤਾਂ। ਰੇਨੂ ਨੀਨਾ ਨੂੰ ਛੱਡਣ ਗਈ ਤਾਂ ਨੀਨਾ ਨੇ ਨੌਕਰ ਨੂੰ ਆਵਾਜ਼ ਮਾਰੀ, ਰਾਮੂ, ਸਮਾਨ ਉਤਾਰ ਦੇ ਗੱਡੀ ਤੋਂ। ਰੇਨੂ ਨੂੰ ਕਹਿੰਦੀ, ਆਜਾ ਅੰਦਰ, ਠੰਡਾ ਤੱਤਾ ਪੀ ਲੈ ਕੁਝ। ਬਿੰਮੀ, ਆਂਟੀ ਲਈ ਜੂਸ ਲੈ ਆ। ਬਿੰਮੀ ਜੂਸ ਲੈਣ ਗਈ ਤਾਂ ਰੇਨੂ ਕਹਿੰਦੀ ਕਿ ਨੀਨਾ ਜੀ, ਕਿਉਂ ਨਾ ਆਪਾਂ ਦੋਸਤੀ ਨੂੰ ਰਿਸ਼ਤੇਦਾਰੀ ਵਿੱਚ ਬਦਲ ਲਈਏ।
ਵਿੰਮੀ ਮੈਨੂੰ ਬਹੁਤ ਚੰਗੀ ਲੱਗਦੀ ਹੈ। ਮੇਰਾ ਵੱਡਾ ਬੇਟਾ ਵਿਕਾਸ ਲਾਅ ਦਾ ਕੋਰਸ ਕਰ ਰਿਹਾ ਹੈ। ਇਹਦੇ ਪਾਪਾ ਆਉਂਦੇ ਨੇ ਤਾਂ ਪੁੱਛ ਲੈਂਦੀ ਹਾਂ। ਕਰਨਾ ਹੀ ਹੈ, ਧੀਆਂ ਕਿਹੜਾ ਘਰ ਰੱਖੀਆਂ ਜਾਂਦੀਆਂ ਹਨ। ਚਲੋ ਠੀਕ ਹੈ ਨੀਨਾ ਜੀ, ਮੈਂ ਚੱਲਦੀ ਹਾਂ। ਠੀਕ ਹੈ, ਓਕੇ ਬਾਏ। ਰੇਨੂ ਆਪਣੀ ਗੱਡੀ ਲੈ ਕੇ ਸਕੂਲ ਤੋਂ ਆਪਣਾ ਸਾਮਾਨ ਲੈ ਘਰ ਆ ਜਾਂਦੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।